ਆਗੂਆਂ ਦੇ ਨਾਅਰੇ ਆ, ਸ਼ਾਮ ਦਾਮ ਦੰਡ ਭੇਦ, ਉਹਨੂੰ ਅਮਲੀ ਰੂਪ ਦਿੱਤਾ ਜਾ ਰਿਹਾ ਕਿ ਅਸੀਂ ਪੰਜਾਬ ਦੇ ਲੋਕਾਂ ਦੀ ਆਵਾਜ਼ ਜਿੱਦਾਂ ਵੀ ਬੰਦ ਕਰਨੀ ਪਈ ਕਰਾਂਗੇ। ਪੁਲਿਸ ਮੁਕਾਬਲਿਆਂ ਦੀ ਗੱਲ ਆ, ਜੇ ਝੂਠੇ ਕੇਸਾਂ ਦੀ ਗੱਲ ਆ, ਜਾਂ ਜਿਹੜਾ ਵੀ ਕੋਈ ਆਵਾਜ਼ ਚੁੱਕਦਾ ਉਹਦੀ ਆਵਾਜ਼ ਨੂੰ ਦਬਾਉਣ ਵਾਸਤੇ ਜੋ ਵੀ ਇਹਨਾਂ ਕੋਲ ਕੀਤਾ ਜਾ ਸਕਦਾ ਉਹ ਕਰ ਰਹੇ ਆ। ਜਿਹੜੇ ਕੱਲ੍ਹ ਸਾਈਕਲਾਂ ਤੇ ਸੀ, ਅੱਜ ਉਹਨਾਂ ਕੋਲ ਪਤਾ ਨਹੀਂ ਕੀ ਕੁਛ ਥੋੜ੍ਹੇ ਦਿਨਾਂ 'ਚ ਬਣਾ ਲਿਆ। ਮੇਰਾ ਖਿਆਲ ਹੈ ਕਿ ਪਤਾ ਨਹੀਂ ਸਾਡਾ ਸਾਰੀਆਂ ਜਿਹੜੀਆਂ ਵਿਜੀਲੈਂਸ ਆ, ਦੂਜੀਆਂ, ਉਹ ਅੱਖਾਂ ਮੀਟ ਕੇ ਬੈਠੀਆਂ, ਪਰ ਜਿਹੜਾ ਕੋਈ ਵਿਰੋਧ 'ਚ ਆਵਾਜ਼ ਚੁੱਕਦਾ ਉਹਦੇ ਵਾਸਤੇ ਤੇ ਰਾਤ ਨੂੰ ਹੀ ਇਹ ਸਾਰਾ ਕੁਝ ਹੋ ਜਾਂਦਾ। ਇਹਨਾਂ ਨੇ ਬੜੇ ਵਾਅਦੇ ਕੀਤੇ ਸੀ ਕਿ ਅਸੀਂ ਨਸ਼ਾ ਬੰਦ ਕਰ ਦਾਂਗੇ, ਅਸੀਂ ਬੇਅਦਬੀਆਂ ਦਾ ਇਨਸਾਫ ਦੇ ਦਾਂਗੇ, ਅਸੀਂ ਪੰਜਾਬ ਵਿੱਚ ਲਾਅ ਐਂਡ ਆਰਡਰ ਨੂੰ ਵਧੀਆ ਕਰ ਦਾਂਗੇ, ਪਰ ਮੇਰਾ ਖਿਆਲ ਹੈ ਕਿ ਅੱਤ ਦੁਖਦਾਈ ਸਮੇਂ ਤੇ ਇੱਕ ਪੰਜਾਬ ਦੀ ਆਵਾਜ਼ ਸੁਖਵਿੰਦਰ ਸਿੰਘ ਕਲਕੱਤਾ ਦਾ ਇੱਦਾਂ ਦਿਨ ਦਿਹਾੜੇ ਕਤਲ ਹੋਣਾ ਤੇ ਉਹਦੇ ਇਨਸਾਫ ਵਾਸਤੇ ਜਿੰਨੇ ਵੀ ਤੁਸੀਂ ਪਹੁੰਚੇ ਹੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੂਰਾ ਸੋ ਪਹਿਚਾਨੀਏ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬਹੂ ਨਾ ਛਾਡੇ ਖੇਤ। ਇਹ ਜੋ ਗੁਰੂ ਮਹਾਰਾਜ ਦਾ ਫਰਮਾਨ ਆ, ਕਲਕੱਤਾ ਵਰਗਿਆਂ ਨੇ, ਉਹਨਾਂ ਦੀ ਆਪਣੀ ਕੋਈ ਘਰੇਲੂ ਲੜਾਈ ਨਹੀਂ, ਉਹ ਇਨਸਾਫ ਦੀ ਲੜਾਈ, ਆਪਣੇ ਲੋਕਾਂ ਦੇ ਹੱਕਾਂ ਦੀ ਲੜਾਈ, ਆਪਣੇ ਲੋਕਾਂ ਦੇ ਹੋ ਰਹੇ ਜ਼ੁਲਮ ਦੇ ਖਿਲਾਫ ਉਹਨਾਂ ਨੇ ਜਿਹੜੀ ਆਵਾਜ਼ ਬੁਲੰਦ ਕੀਤੀ। ਮੇਰਾ ਖਿਆਲ ਹੈ ਕਿ ਸਾਨੂੰ ਗੁਰੂ ਮਹਾਰਾਜ ਨੇ ਜਦੋਂ ਗੁਰੂ ਨਾਨਕ ਪਾਤਸ਼ਾਹ ਦਾ ਜਨਮ ਹੁੰਦਾ ਸੀ, ਉਦੋਂ ਹੀ ਜਿਹੜਾ ਬਾਬਰ ਨੂੰ ਜਾਬਰ ਕਿਹਾ ਸੀ। ਤੇ ਹਕੂਮਤਾਂ ਹਮੇਸ਼ਾ ਹੀ ਲੋਕਾਂ ਤੇ ਜ਼ੁਲਮ ਕਰਦੀਆਂ, ਲੋਕਾਂ ਨੂੰ ਲੁੱਟਦੀਆਂ, ਕੁੱਟਦੀਆਂ, ਤੇ ਹਮੇਸ਼ਾ ਹੀ ਹਕੂਮਤਾਂ ਦੇ ਖਿਲਾਫ ਜਿਹੜੀ ਇਹ ਲੜਾਈ ਜਾਰੀ ਰਹੀ। ਤੇ ਉਹਦੇ ਵਾਸਤੇ ਜਿਹੜੇ ਵੀ ਲੜਾਈ 'ਚ ਅੱਗੇ ਆਉਂਦੇ ਰਹੇ, ਉਹਨਾਂ ਨੂੰ ਬਹੁਤ ਕੀਮਤ, ਆਪਣੀਆਂ ਜਾਨਾਂ ਵਾਰ ਕੇ, ਫਾਂਸੀਆਂ ਤੇ ਚੜ੍ਹ ਕੇ, ਜੇਲ੍ਹਾਂ ਦੀਆਂ ਕਾਲ ਕੋਠੜੀਆਂ 'ਚ ਰਹਿ ਕੇ, ਉਹ ਲੋਕਾਂ ਦੇ ਹੱਕਾਂ ਵਾਸਤੇ ਉਹਨਾਂ ਨੂੰ ਸੰਘਰਸ਼ ਕਰਨਾ ਪਿਆ। ਇਸ ਕਰਕੇ ਇਹ ਕੋਈ ਨਵੀਂ ਗੱਲ ਨਹੀਂ ਕਿ ਕਲਕੱਤਾ ਇਹ ਤੋਂ ਪਹਿਲਾਂ ਵੀ ਬਹੁਤ ਹੋ ਚੁੱਕਿਆ ਤੇ ਆਉਣ ਵਾਲੇ ਸਮੇਂ 'ਚ ਵੀ ਜਿਹੜੇ ਪੰਜਾਬ ਦੇ ਹੱਕ ਸੱਚ ਦੀ ਗੱਲ ਕਰਨਗੇ, ਜਿਹੜੇ ਉੱਤੇ ਖੜਨਗੇ, ਉਹਨਾਂ ਨੂੰ ਵੀ, ਉਹਨਾਂ ਦੇ ਪਰਿਵਾਰਾਂ ਨੂੰ ਵੀ ਹੋ ਸਕਦਾ ਕਿ ਬਹੁਤ ਕਸ਼ਟ ਝੱਲਣੇ ਪੈਣਗੇ। ਪਰ ਇਹ ਚੀਜ਼ ਹੈ ਕਿ ਆਪਾਂ ਨੂੰ ਗੁਰੂ ਮਹਾਰਾਜ ਨੇ ਇਹ ਸੱਚ ਦਾ ਹੋਕਾ ਦੇਣ ਵਾਸਤੇ, ਜ਼ੁਲਮ ਦੇ ਖਿਲਾਫ ਲੜਨ ਵਾਸਤੇ ਤਿਆਰ ਕੀਤਾ ਹੈ। ਤੇ ਜਬੇ ਬਾਣ ਲਾਗਿਓ, ਤਬੇ ਰੋਸ ਜਾਗਿਓ। ਹੁਣ ਆਪਾਂ ਨੂੰ ਮੇਰਾ ਖਿਆਲ ਆ ਕਿ ਪੰਜਾਬ ਦੇ ਇਨਸਾਫ ਪਸੰਦ ਲੋਕਾਂ ਨੂੰ, ਜਿਹੜੇ ਪੰਜਾਬ 'ਚ ਇਹ ਚੰਗਾ ਮਾਹੌਲ ਚਾਹੁੰਦੇ ਆ, ਜਿਹੜੇ ਕੋਈ ਚਾਹੁੰਦੇ ਆ ਕਿ ਲੋਕ ਘਰਾਂ 'ਚ ਸੁੱਖ ਵਸਣ, ਲੋਕਾਂ ਨੂੰ ਰੁਜ਼ਗਾਰ ਦਾ ਪ੍ਰਬੰਧ ਹੋਵੇ, ਲੋਕ ਇਹ ਨਾ ਹੋਵੇ ਕਿ ਕਿਸੇ ਇਹੋ ਜਿਹੇ ਕਲਕੱਤਾ ਵਰਗੇ ਜਾਂ ਹੋਰ ਚੰਗੇ ਚੰਗੇ ਲੋਕਾਂ ਦਾ 2-2, 4-4 ਹਜ਼ਾਰ ਰੁਪਈਆ ਦੇ ਕੇ ਕੋਈ ਨਸ਼ਾ